ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ ਆ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਇੱਕ ਗਾਂ ਤਾਜ਼ੀ ਸੂਈ ਦਿਖਾਵਾਂਗੇ ਜੀ। ਡਿਟੇਲ ਸਾਰੀ ਆਪਾਂ ਇਸ ਗਾਂ ਦੀ ਜਿਹੜੀ ਆ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਆਪਣੀ ਵੀਡੀਓ ਚੱਲਦੀ ਹੈ, ਉਹ ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਪਸ਼ੂ ਦੋਸਤੋ ਆਪਣੀ ਸਮਝ ਨਾਲ ਖਰੀਦੋ, ਤਸੱਲੀ ਕਰੋ ਆਪਣੀ। ਪਸ਼ੂ ਖਰੀਦਣਾ ਤੁਸੀਂ ਮਾਲਕ ਦੇ ਕੋਲੋਂ ਸਿੱਧਾ ਮਾਲਕ ਨਾਲ ਸੰਪਰਕ ਕਰਨਾ, ਉਹਦੇ ਵਿੱਚ ਸਾਡੀ ਕੋਈ ਜਵਾਬਦਾਰੀ ਨਹੀਂ, ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੁੰਦੀ ਹੈ। ਆਪਣੀ ਤਸੱਲੀ ਜ਼ਰੂਰ ਕਰਿਆ ਕਰੋ, ਗੱਲਬਾਤ ਕਰਕੇ ਬਾਈ ਨਾਲ ਡਿਟੇਲ ਸਾਰੀ ਪੁੱਛਦੇ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਜੋਬਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲੀ ਜਾਂਦਾ ਮਾਂ ਦੀ ਕਿਰਪਾ ਨਾਲ।
ਵੇਗੇ ਪਹਿਲੇ ਬਹੁ?
ਉਹ ਵੀ ਵਿਕ ਜੇ ਤੇ ਦੋ ਮੱਝ ਤੁਹਾਡੇ ਹੁੰਦਿਆਂ ਘੱਲੀ ਜੇ ਜੀ।
ਅੱਛਾ
ਮੱਝ ਅੱਜ ਖੜੀ ਜੀ, ਹੁਣ ਉਦੋਂ ਦੀ ਵਿਕੀ, ਅੱਜ ਖੜੀ ਬੰਦਿਆਂ।
ਅੱਛਾ ਅੱਛਾ, ਝੋਟੀ ਜਿਹੜੀ ਪਹਿਲਾਂ ਸੂਆ ਪਾਈ।
ਹਾਂਜੀ, ਹਾਂ, ਝੋਟੀ ਲਈ ਅੱਜ ਬੰਦੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦਿਓ ਵੀਰ ਆਪਣੇ ਜੀ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ, ਨਾਂ ਜੋਬਨ, ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਚਾਰ, ਇਸੇ ਨੰਬਰ ਤੇ WhatsApp ਚੱਲਦਾ ਹੈ।
ਹੂੰ ਠੀਕ ਹੈ ਜੀ। ਅੱਛਾ ਜੋਬਨ, ਜਿਹੜੀ ਅੱਜ ਆਪਣੇ ਕੋਲ ਗਾਂ ਵਾ ਆਪਾਂ ਸੇਲ ਕਰਨੀ ਆ, ਸੂਆ ਕਿੰਨਵਾਂ ਸੂਈ?
ਇਹ ਗਾਂ ਸੂਈ ਨਾਲ ਭਾਈ ਸੂਆ ਦੂਸਰਾ ਆ।
ਹਾਂ,
ਗਾਂ ਸੂਈ ਨਾਲ ਨੌ ਦਸ ਦਿਨ ਹੋਏ ਹੋਣਗੇ। ਰਾਤ ਦੀ ਨਾ ਚੀਜ਼ ਨਹੀਂ ਲਾਈ ਹੁੰਦੀ, ਤੇ ਇੱਕ ਵਾਰ ਡੰਗਰ ਡੁੰਗਰ ਦੇ ਵਿੱਚੋਂ ਚੱਲ ਗਏ ਲਾ ਲਓ, ਉਹਦੇ ਕਰਕੇ ਜ਼ਿਆਦਾ ਤੱਕ ਉਹਦੇ ਕਰਕੇ ਘਰੋਂ ਘਰੋਂ ਨਹੀਂ ਬਾਹਰ ਨਿਕਲੀ।
ਅੱਛਾ ਜੀ, ਓਪਰਾ ਬੰਦ ਕਰਦੀ ਥੋੜਾ ਜਿਹਾ ਨਾ।
ਹਾਂ, ਪਰਾ ਮੜਾ ਕਰਦੀ ਆ।
ਹਾਂਜੀ,
ਤੇ ਦੁੱਧ ਦਸ ਕਿਲੋ ਹੋਊਗਾ ਇਹ ਤੋਂ।
ਪੱਕਾ ਜਿਹੜਾ ਤਿਆਰ ਹੈ ਜੀ ਨਾ।
ਹਾਂ, ਲੀਟਰ ਵਾਲਾ ਆਪਾਂ ਨੌ ਕਿਲੋ ਕਰਕੇ ਦੇਣੀ ਹੈ।
ਬੱਚਾ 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 ਦੋਸਤੋ ਵੱਛਾ ਜੇ, ਚੰਗੀ ਤਰ੍ਹਾਂ ਸੁਣ ਲਓ, ਵੱਛਾ ਜੇ ਮਗਰ ਦੇ।
ਬੱਚਾ ਮਗਰ ਵੱਛਾ ਜੇ।
ਹਲੋ ਜੀ, ਦਸ ਕਿਲੋ ਦੁੱਧ ਤਿਆਰ ਆ, ਨੌ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਵੀਡੀਓ ਬਣਾਉਣ ਦਾ ਟਾਈਮ ਸਵੇਰ ਦਾ ਅੱਠ ਵਜੇ ਦਾ। ਚਵਾਈ ਜੋਬਨ ਕਿੰਨੇ ਵਜੇ ਕੀਤੀ ਦੀ ਸਵੇਰੇ?
ਸਵੇਰੇ ਪੰਜ ਵਜੇ ਚਵਾਈ, ਅਜੇ ਅਜੇ ਸਵੇਰੇ ਸਵੇਰ ਦਾ ਟਾਈਮ, ਅਜੇ ਮਾਲ ਉਦਾਂ ਹੀ ਭੁੱਖਾ ਏ।
ਅਜੇ ਮੇਰੇ ਹਿਸਾਬ ਨਾਲ ਦੋ ਤਿੰਨ ਘੰਟੇ ਚਵਾਈ ਹੋਈ ਨੂੰ ਹੋਇਆ ਜੀ।
ਅਜੇ ਪੱਠੇ ਪਾਉਣੇ ਆ ਲਿਆ ਕੇ, ਫੇਰ ਮਾਲ ਵੱਜਣਾ ਏ।
ਹਾਂਜੀ, ਆਹ ਕਰ ਲਓ ਚੈੱਕ ਜੀ।
ਤੇ ਬਾਕੀ ਵਹਿੜ ਨਵੀਂ ਆ।
ਵੇਖੋ ਜੀ, ਰਾਜੀ ਆ ਪੂਰੀ। ਥੋੜਾ ਜਿਹਾ ਲਿੱਸਾ ਪਾਣਾ ਇਸ ਕਰਕੇ ਕਰਦੀ ਹੈ ਕਿਉਂਕਿ ਅਜੇ ਇਹਨੇ ਜੀ ਨਹੀਂ ਲਾਇਆ, ਪੱਠੇ ਪੁੱਠੇ ਖਾਦੇ ਨਹੀਂ ਕਿ ਘੱਟ ਖਾਦੇ ਆ। ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ, ਚੈੱਕ ਕਰ ਲਿਓ, ਬੈਕ ਸਾਈਡ ਤੋਂ ਵਿਖਾ ਦਿੰਦਾ। ਲਓ ਜੀ, ਕਰੋ ਚੈੱਕ। ਹੱਥੀਂ ਚਵਾਈ, ਮੁੱਠੀ ਵਾਲਾ ਥਣ, ਗੁਲਾਬੀ ਰੰਗ ਦਾ ਨੋਕ ਵਾਲਾ ਥਣ ਲੱਗੇ ਜੀ। ਦਸ ਕਿਲੋ ਦੁੱਧ ਤਿਆਰ ਆ, ਨੌ ਕਿਲੋ ਮੰਨ ਕੇ ਸੌਦਾ ਕੋਈ ਕਰ ਲਵੇ।
ਆਪਾਂ ਨੌ ਕਿਲੋ ਕਰਕੇ ਦੇਣੀ, ਦੁੱਧ ਹੋ ਸਕਦਾ ਵੀ ਗਿਆਰਾਂ ਕਿਲੋ ਵੀ ਹੋ ਸਕਦਾ ਆ, ਪਰ ਆਪਾਂ ਦੋ ਕਿਲੋ ਘੱਟ ਕਰਕੇ ਦੇਣੀ ਆ।
ਠੀਕ ਹੈ ਜੀ। ਆਹ ਜੀ ਉਲਟ ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਨਾੜਾਂ ਨੂੜਾਂ ਵੇਖੋ, ਮਿਲਕ ਵੈਨ ਕਰ ਲਓ ਚੈੱਕ, ਬਹੁਤ ਮੋਟੀ।
ਵੰਗਾ ਭਾਵੇਂ ਪਾਓ ਭਾਵੇਂ ਨਾ ਪਾਓ, ਆ ਕਰਮਾਂ ਵਾਲੀ ਠੰਡੀ ਆ, ਭਾਵੇਂ ਭੈਣ ਚੋਲੇ ਨਿਆਣੇ ਚੋਲੇ, ਕਰਮਾਂ ਵਾਲੀਆਂ ਦੀ ਕੁਝ ਨਹੀਂ।
ਹਾਂਜੀ, ਬੱਚਾ ਦੋਸਤੋ ਇੱਕ ਵਾਰੀ ਫੇਰ ਦੱਸਦਾ, ਮਗਰ ਦੇ ਵੱਛਾ ਜੇ। ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰਦਾ, ਮਿਲਕ ਵੈਨ ਦੋਸਤੋ ਜਿਹੜੀਆਂ ਵੇਨਸ ਲੱਗੀਆਂ ਹਵਾਨੇ ਦਾ, ਕਰੋ ਚੈੱਕ ਜੀ।
ਥਾਂ ਤੁਹਾਨੂੰ ਇੱਕ ਵਾਰੀ ਵਿਖਾਓ, ਉਹਦੇ ਤੇ ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਬੱਚੀ ਨੂੰ।
ਆਹ ਲਓ ਜੀ, ਕਰੋ ਚੈੱਕ ਜੀ।
ਅੱਛਾ ਵੀਰ, ਚਵਾਈ ਚੂਈ ਦੇ ਵਿੱਚ ਚਾਰੇ ਥਣੇ ਧਾਰਾਂ ਬਰਾਬਰ।
ਚੋਣ ਵੀਰ ਜੀ ਇੱਕ ਨੰਬਰ ਹੋ ਗਈ, ਕੋਈ ਭੂਰ ਚੱਟਾ ਹੋਵੇ, ਕੋਈ ਡੋਕਲ ਹੋਵੇ, ਕੋਈ ਚਵਾਈ ਮਾੜੀ ਹੋਵੇ ਤੇ ਵੱਛੀ ਲਾ ਦੇ ਕੇ ਵਾਪਸ ਭੇਜ ਦੇ ਅਗਲਾ ਭੈਣ ਭਰਾ।
ਹਾਂ, ਠੀਕ ਹੈ ਜੀ।
ਹਾਂ,
ਅੱਛਾ ਜੋਬਨ, ਮੁੱਲ ਕਿੰਨਾ ਕਰਨਾ ਵਾ?
ਮੁੱਲ ਵੀਰ ਜੀ ਤੁਸੀਂ ਆਪਣੇ ਹਿਸਾਬ ਨਾਲ ਹੀ ਦੱਸ ਦਿਓ।
ਦੀਵਾਲੀ ਆਉਣ ਡਈ ਹੈ, ਦੀਵਾਲੀ ਦੇ ਆਪਾਂ ਤੋਹਫੇ ਦੇਣੇ ਆ।
ਆਪਾਂ ਵੀਡੀਓ ਫੇਰ ਭਲਕੇ ਜਾਂ ਪਰਸੋਂ ਫੇਰ ਵੀਡੀਓ ਪਾਵਾਂਗੇ। ਪਾਉਣੀ ਤਾਂ ਸਵੇਰੇ ਹੀ ਤੇ ਤੁਸੀਂ ਆਖਿਆ ਹੁਣ ਅੱਜ ਅਸੀਂ ਲਾ ਕੇ ਮੈਂ ਕਿਹਾ ਚਲ ਬਣਾ ਲੈਂਦੇ ਫਿਰ ਇਹਦੀ ਇਕੱਲੀ ਦੀ ਬਣਾ ਲੈਂਦੇ।
ਹਾਂ ਹਾਂ, ਚਲੋ ਠੀਕ ਹੈ ਜੀ।
ਹਾਂ,
ਹਾਂਜੀ, ਛੋਟਾ ਜਿਹਾ ਮੁੱਲ ਫਿਰ ਹੈ ਪੰਜੀ ਹਜ਼ਾਰ ਦੀ, ਪੰਜੀ ਹਜ਼ਾਰ ਡਿਮਾਂਡ ਰੱਖ ਲਈ, ਹੁਣ ਦੇਣੀ ਕਿੰਨੇ ਦੀ ਇਹ ਦੱਸ ਵੀ ਜਿਹੜਾ ਵੀ।
ਆਪਾਂ ਪੰਜੀ ਹਜ਼ਾਰ ਦੀ ਗਾਂ ਦੇ ਦਈਏ, ਪੰਜੀ ਹਜ਼ਾਰ ਦੀ ਦੋ ਹਜ਼ਾਰ ਰੁਪਇਆ ਛੱਡ ਦਈਏ।
ਤੇਈ ਹਜ਼ਾਰ ਹੋ ਗਿਆ।
ਹਾਂ, ਬਾਕੀ ਤੁਸੀਂ ਆਪ ਦਾ ਤੁਸੀਂ ਕਹਿੰਦੇ
ਹੋਰ ਹੈਗੀ ਕੀ ਦੱਸ ਕੇ, ਹੋਰ ਕੁਝ ਕੇ ਘੇਰਾ ਕੱਢ ਦੇ ਦਿਲੋਂ ਜਿੰਨੀ ਹੈਗੀ।
ਪੂਰੇ ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ, ਘੜੀ ਮੁੜੀ ਨਹੀਂ ਕਹਿਣਾ।
ਆਹ ਹੈ ਇੱਥੇ ਹੈ ਨਾ, ਹੁਣ ਗੱਲ ਆਈ ਨਾ ਟਿਕਾਣੇ।
ਹਾਂ, ਘੜੀ ਮੁੜੀ ਨਹੀਂ ਕਹਿਣਾ, ਪੂਰੇ ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਲਓ ਜੀ, ਕਰੋ ਚੈੱਕ।
ਅਜੇ ਅੱਠ ਸਾਢੇ ਅੱਠ ਹੋ ਚੱਲੇ ਆ, ਸਵੇਰੇ ਪੰਜ ਵਜੇ ਦੀ ਚਵਾਈ ਆ ਤੇ ਸਵੇਰੇ ਸਵੇਰੇ ਦਾ ਟਾਈਮ ਜੇ ਜੀ।
ਲਓ ਜੀ, ਵੀਹ ਹਜ਼ਾਰ ਰੁਪਇਆ ਰੇਟ,
ਵੀਹ ਹਜ਼ਾਰ ਦੀ ਆਪਾਂ ਵੱਛੀ ਦੇ ਦੇਣੀ, ਭਲਾ ਵੀਹ ਹਜ਼ਾਰ ਦੀ ਮਿਲਦੀ ਨਹੀਂ ਜੀ ਕਿਤੇ, ਤਾਜੀ ਸੀ ਵੱਛੀ ਨਹੀਂ ਜੇ ਮਿਲਦੀ ਵੀਹ ਹਜ਼ਾਰ ਦੀ, ਬਈ ਠੰਡੀ ਧੀਰੀ ਆ ਉਹ ਜੀ, ਕੋਈ ਸ਼ੁਕਰਖਾਨਾ ਨਹੀਂ ਆ।
ਵੀਹ ਹਜ਼ਾਰ ਦੀ ਮਿਲਦੀ ਹੈ, ਬਹੁਤ ਘੱਟ ਹੈ ਨਾ। ਆ ਲਓ ਜੀ, ਚੈੱਕ ਕਰ ਲਓ, ਨਿੱਕਾ ਜਿਹਾ ਮੁੱਲ ਦੋਸਤੋ, ਡਿਮਾਂਡ ਤੇ ਵੈਸੇ ਵੀਰ ਨੇ।
ਪਾ ਇਹ ਨੀ ਜੇ ਭਾਣਾ ਚੀਜ਼ ਵੱਜੀ ਤੇ ਆਪਾਂ ਹੁਣ ਗਾਂ 'ਚ ਗਾਂ ਪਾਈ, ਉਹ ਨਹੀਂ ਕੰਮ ਕੀਤਾ ਆਪਣੇ, ਜਾਂ ਹਜ਼ਾਰ ਦੋ ਹਜ਼ਾਰ ਰੁਪਇਆ ਬਾਜੇ ਖਰਚਾ ਸਾਰਾ ਸਾਰਾ ਖਰਚਾ ਕੱਢ ਕੇ ਵਾਧੂ ਆ।
ਆ ਲਓ ਜੀ, ਪੰਜੀ ਹਜ਼ਾਰ ਡਿਮਾਂਡ, ਵੀਹ ਹਜ਼ਾਰ ਦੇ ਵਿੱਚੋਂ ਤੁਹਾਡਾ ਆਂ ਜਾਂਦਾ ਮਾਨਤਾਨ ਛੋੜ ਛੱਪਾ ਪੂਰੇ ਵੀਹ ਹਜ਼ਾਰ ਦੇ।
ਵੀਹ ਹਜ਼ਾਰ ਰੁਪਏ ਦੀ ਪੂਰੀ ਵੱਛੀ ਦੇਣੀ ਆ, ਛੋਰ ਛੱਪਾ। ਹਾਂ, ਬਾਕੀ ਕੋਈ ਫੋਨ ਲਾਵੇ ਭੈਣ ਭਰਾ, ਤੇ ਜੇ ਕਿਸੇ ਨੇ ਗੱਭਣ ਗਾਂ ਲੈਣੀ ਹੋਵੇ ਤੇ ਉਹ ਦਸਾਂ ਦਿਨਾਂ ਦੀ ਗਾਂ ਕੱਚੀ ਜੇ ਬਾਹਰ, ਉਹ ਵੀ ਦੇ ਦਾਂਗੇ।
ਠੀਕ ਹੈ ਜੀ, ਲਓ ਜੀ, ਠੀਕ ਹੈ ਜੀ। ਅੱਛਾ, ਆਹ ਜਿਹੜੀ ਵਧੀਆ ਆਹ ਦੋਸਤੋ, ਮੈਂ ਕੈਮਰਾ ਮਾੜਾ ਜਿਹਾ ਇੱਥੇ ਤੁਹਾਨੂੰ ਮਾਰ ਦਿੰਦਾ ਖਰੀ।
ਹਾਂ,
ਆਹ ਵੇਖ ਲਓ, ਕਰ ਲਓ ਚੈੱਕ, ਦਸ ਦਿਨ ਦਾ ਟਾਈਮ ਅਜੇ ਖੜਦੀ ਹੈ ਸੂਣ ਦੇ ਵਿੱਚ। ਗੱਭਣ ਗਾਂ ਦਾ ਜੇ ਕੋਈ ਵੀਰ ਚਾਹਵਾਨ ਹੋਵੇ, ਆਹ ਲਓ, ਕੱਦ ਕਾਠ ਗਾਂ ਦਾ ਪੂਰਾ ਫੁੱਲ। ਸੂਆ ਕਿੰਨਾ ਸੂਣੀ?
ਸੂਬਾ ਵੀਰ ਜੀ ਤੀਜਾ ਹੀ ਸੂਗੀ, ਭਾਅ ਇਹ ਦੇ ਦਾਂਗੇ ਅਠੱਤੀ ਹਜ਼ਾਰ ਦੀ।
ਭਾਅ ਕਿੰਨਾ ਕੁ ਰੱਖਿਆ ਦਾ? ਅਠੱਤੀ ਹਜ਼ਾਰ ਦੀ।
ਹਾਂ,
ਪਸੰਦ ਜਿਹੜੇ ਵੀਰ ਨੂੰ ਆਊਗੀ, ਵੀਰ ਨਾਲ ਸੰਪਰਕ ਕਰ ਲਿਓ। ਜੇ ਕਿਸੇ ਨੇ ਗੱਭਣ ਗਾਂ ਹੈ ਨਾ, ਆਪਣੀ ਤਸੱਲੀ ਕਰ ਲਿਆ ਕਿ ਅਠੱਤੀ ਹਜ਼ਾਰ ਰੁਪਏ ਚ ਮਿਲਣੀ ਜੇ, ਉਹ ਚੋਂ ਮਾਨਤਾਨ ਹੋ ਜਾਊਗਾ ਜੀ।
ਉਹ ਇੱਥੇ ਵੇਖ ਕੇ ਚੱਲ ਲੈ ਜੀ, ਕੋਈ ਗੱਲ ਨਹੀਂ। ਹਾਂ,
ਮੇਨ ਵੀਡੀਓ ਜਿਆਦੀ ਆਪਾਂ ਇਸ ਗਾਂ ਦੀ ਬਣਾਈ ਆ, ਸੱਜਰ ਸੂਈ ਗਾਂ ਵਾ, ਪੱਚੀ ਹਜ਼ਾਰ ਡਿਮਾਂਡ, ਵੀਹ ਹਜ਼ਾਰ ਦੇ ਵਿੱਚ ਤੁਹਾਡਾ ਐਂ ਕਹਿੰਦਾ ਮਾਨਤਾਨ ਛੋਟ ਛੱਪਾ ਜ਼ਰੂਰ ਹੋਊਗਾ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋਬਨ ਨਾਮ ਵੀਰ ਦਾ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਬਾਈ।
ਫੋਨ ਨੰਬਰ ਵੀਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਠੀਕ ਹੈ ਜੀ, ਓਕੇ, ਧੰਨਵਾਦ ਜੀ।
ਓਕੇ।